ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਤੁਸੀਂ ਸਾਰੇ ਇੱਥੇ ਆਏ ਹੋ ਅਸੀਂ ਗੁਰੂ ਕੀ ਨਗਰੀ ਆਏ ਆ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ 31 ਜਨਵਰੀ ਨੂੰ ਜਿਸ ਦਾ ਨਾਮ ਹੈ ਮਝਾਇਲ ਔਰ ਸਾਰੇ ਜਾਨੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਮਾਲਕ ਅੱਗੇ ਹੋਰ ਅਰਦਾਸ ਕਰਦੇ ਹਾਂ ਜੀ ਇਹ ਤੁਸੀਂ ਸਾਡੀ ਸਪੋਰਟ ਕਰੋ ਬਸ ਇਹੋ ਕਹਿੰਦਾ ਹਾਂ ਅਰੇ ਮੁਰਗੀ ਮੈਨੇ ਵੀ ਖਾਸ ਲੈਂਦਾ ਹਾਂ ਉਸ ਵਾਤਾਵਰਣ ਕਿ ਉਹ ਬੋਲੇਗੇ ਨੇ ਵਿੱਚ ਹਾਂਜੀ ਉਹ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਆਨ ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ੁਬਾਨ ਦੀ ਫਿਲਮ ਦਾ ਨਾਮ ਜੇ ਮਝੈਲ ਹੈ ਤਾਂ ਜ਼ੁਬਾਨ ਵੀ ਕੁਦਰਤੀ ਗੱਲ ਇੱਥੋਂ ਦੀ ਹੋਣੀ ਚਾਹੀਦੀ ਹੈ ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ੁਬਾਨ ਬੋਲੀ ਹੈ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ ਆ بس ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਕੋਸ਼ਿਸ਼ ਕੀਤੀ ਹੈ ਸਾਰੇ ਅੱਛੀ ਬੋਲੀ ਹੈ ਸਾਰੇ ਜਿਹੜਾ ਤੁਹਾਡੀ ਤੋਰ ਦੇ ਬੜੇ دیਵਾਨੇ ਨੇ ਸਾਰੇ ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ ਜਦੋਂ ਕੋਈ ਆਪਣਾ ਹੁੰਦਾ ਹੈ ਨਾ ਕੋਈ ਭਰਾ ਲੱਗਦਾ ਹੈ ਕੋਈ ਬੱਚਾ ਲੱਗਦਾ ਉਹ ਉਹਦਾ ਸਾਰਾ ਕੁਝ ਵਧੀਆ ਲੱਗ ਜਾਂਦਾ ਹੁੰਦਾ ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦਾ ਪਿਆਰ ਦੀ ਮਿਹਰਬਾਨੀ ਹੈ ਉਹ ਗੱਲ ਤੁਹਾਡਾ ਵੀ ਮਕਬੂਲ ਬਹੁਤ ਹੋ ਰਿਹਾ ਹੈ ਹਾਂਜੀ ਮੇਰਾ ਡਾਇਲੌਗ ਵੀ ਕਾਫੀ ਇਹਦੇ ਚ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਤਾਂ ਮੇਰਾ ਇੱਕ ਡਾਇਲੌਗ ਸੀ ਜਿਹੜਾ ਜ਼ਿਆਦਾ ਮੱਝ ਦੀ ਗੱਦੀ ਮੇਰੀ ਮਸ਼ੂਕ ਏ ਜੇ ਇਹਦੇ ਲਈ ਮੈਂ ਦੁਨੀਆ ਵੱਡ ਸਕਣਾ ਤੇ ਵੱਡ ਮੈਂ ਪੁੱਤਰ ਵੀ ਸਕਣਾ ਓਏ ਤੇਰੇ ਪਿਸਤੌਲ ਚ ਇੰਨੀਆ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਇੱਕ ਚ ਨੇ ਵਾਹ ਚੁਕਰੀਆ ਅਜਾ ਬੋਲ ਸਾਹਿਬ ਜੀ ਮੈਸੇਜ ਦੇਣਾ ਚਾਹੁੰਦੇ ਹੋ 31 ਤਰੀਕ ਨੂੰ ਹਾਂ ਜੀ ਬਸ ਇਹੋ ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ 31 ਨੂੰ ਸਾਡੀ ਫਿਲਮ ਜਿਹੜੀ ਮਜ਼ੇਦ ਰਿਲੀਜ਼ ਹੋਣ ਵਾਲੀ ਹੈ ਸਾਰੇ ਜ਼ਰੂਰ ਵੇਖ ਕੇ ਆਇਓ ਬਹੁਤ ਅੱਛੀ ਫਿਲਮ ਬਣੀ ਹੈ ਅਸੀਂ ਬੜੀ ਮਿਹਨਤ ਨਾਲ ਬਣਾਈ ਹੈ ਸਾਰਿਆਂ ਨੇ ਤੇ ਹਮੇਸ਼ਾ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਹੈ ਔਰ ਅਸੀਂ ਇਹੋ ਉਮੀਦ ਰੱਖਦੇ ਹਾਂ ਕਿ ਅੱਗੇ ਨੂੰ ਵੀ ਤੁਹਾਡਾ ਸਾਥ ਰਹੇਗਾ ਇਹ ਰੋਮੈਂਟਿਕ ਹੈ ਜੀ ਵੈਸੇ ਕਹਾਣੀ ਤੇ ਜ਼ੋਰ ਜ਼ਿਆਦਾ ਹੈ ਤੇ ਐਕਸ਼ਨ ਵਾਲੀ ਕਹਾਣੀ ਵੀ ਕਹਿ ਸਕਦੇ ਆ ਵਿੱਚ ਐਕਸ਼ਨ ਦੇ ਵਿੱਚੋਂ ਐਕਸ਼ਨ ਵਾਲੇ ਡਾਇਲੋਗਸ ਦੇ ਵਿੱਚੋਂ ਕਾਮੇਡੀ ਵੀ ਨਿਕਲਦੀ ਆ ਆਪਣੇ ਆਪ ਜਿਵੇਂ ਨਿਕਲਦੀ ਠੀਕ ਹੈ